ਕੀ ਕਰੀਏ ਦੱਸ ਕਿਤੇ, ਹੁਣ ਰੋਟੀ ਤੇ ਖਾਣੀ ਆ ਨਾ। ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਮਾੜਾ ਚੰਗਾ ਕਰੀ ਜਾਈਦਾ। ਤੇ ਜਿਹੜੀ ਜ਼ਮੀਨ ਸੀ ਸਾਰੀ ਖਰਾਬ ਹੋਈ, ਕੋਈ ਨਹੀਂ ਸਾਡੇ ਤਾਈਂ ਪਹੁੰਚਿਆ। ਤੇ ਆੜ੍ਹਤੀਏ ਨੇ ਵੀ ਸਾਡੇ ਹੱਥ ਖੜੇ ਕਰ ਦਿੱਤੇ, 5 ਲੱਖ ਰੁਪਈਆ ਵਿਆਜ ਤੇ ਚੁੱਕਿਆ ਸੀ। ਅੱਛਾ। ਤੇ ਉਹਨੇ ਆਖਿਆ ਵੀ ਹੁਣ ਤੁਹਾਡੀ ਜ਼ਮੀਨ ਤਾਂ ਖਤਮ ਹੋ ਗਈ ਆ, ਤਾਂ ਮੈਂ ਕੀ ਕਰਾਂ? ਜੇ ਰੇਤ ਚੰਗੀ ਹੁੰਦੀ ਨਾ, ਫੇਰ ਸਾਰੇ ਚੁੱਕਦੇ, ਉਧਰੋਂ ਹੈੜ ਵੱਲੋਂ ਹੀ ਸਾਰੇ ਚੁੱਕਦੇ ਰਹੇ। ਅੱਛਾ, ਇਹ ਤਾਂ ਮਿੱਟੀ ਜਿਹੜਾ ਕੋਈ ਵੇਖ ਕੇ ਛੱਡ ਜਾਂਦਾ ਹੈ। ਮਾੜੀ ਮੋਟੀ ਹੁੰਦੀ ਸੀ ਫਸਲ, ਪਾਣੀ ਨਾਲ ਧੁੱਪੀਆਂ ਸੀ, ਪੈਲੀਆਂ ਖਰਾਬ ਹੋਈਆਂ ਸੀ। ਤੇ ਜੇ ਹੋਣ ਲੱਗੀ ਤੇ ਹੁਣ ਕੋਈ ਰਹਿ ਨਹੀਂ ਗਿਆ ਕਿਸੇ ਤਰ੍ਹਾਂ ਦਾ। 4-4 ਫੁੱਟ ਰੇਤ ਚੜ੍ਹੀ ਇੱਧਰ।
ਕਰਨਾ ਹੁਣ
ਘਰ ਦਾ ਗੁਜ਼ਾਰਾ ਸਾਡੇ ਤੇ ਕੋਠਿਆਂ ਤੋਂ ਅਜੇ ਬਾਲੇ ਨਹੀਂ ਲੱਥੇ।
ਅੱਛਾ, ਛੱਤ ਵੀ ਬਾਲੇ ਵਾਲੀ ਹੈ?
ਛੱਤ ਵੀ ਬਾਲਿਆਂ ਵਾਲੀ ਆ ਸਾਡੀ। ਜਾ ਕੇ ਤੁਸੀਂ ਵੇਖ ਸਕਦੇ, 88 ਆਏ ਪਾਣੀ ਦੀਆਂ ਸਾਡੀਆਂ ਕੰਧਾਂ ਕੋਠੇ ਸਾਰੇ ਪਾਟੇ।
ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਅੱਜ ਦੀ ਵੀਡੀਓ ਬੜੀ ਖਾਸ ਰਹਿਣ ਵਾਲੀ ਹੈ, ਤਾਂ ਕਿਸਾਨੀ ਨਾਲ ਜੁੜੀ ਹੋਈ ਜਿਹੜੀ ਇਹ ਵੀਡੀਓ ਹੈ, ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ, ਤਾਂ ਜੋ ਸਾਡੇ ਨਾਲ ਇੱਥੇ ਇੱਕ ਬਜ਼ੁਰਗ ਮਹਿਲਾ ਖੜੀ ਹੈ, ਤਾਂ ਉਸ ਦੀ ਜਿਹੜੀ ਜ਼ਮੀਨ ਹੈ ਸਾਰੀ ਹੜ੍ਹਾਂ ਦੌਰਾਨ ਜਿਹੜੀ ਤਬਾਹ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੇ ਕੋਲੇ ਕੋਈ ਵੀ ਜਾਂ ਸਮਾਜ ਸੇਵੀ ਸੱਜਣ ਜਾਂ ਕੋਈ NRI ਵੀਰ ਜਾਂ ਕੋਈ ਸੰਸਥਾ ਕਹਿ ਲਈਏ ਵੀ ਇਹਨਾਂ ਤੱਕ ਕਿਸੇ ਦੀ ਪਹੁੰਚ ਨਹੀਂ ਹੋਈ, ਜੇ ਪਤਾ ਨਹੀਂ ਕਿੱਦਾਂ ਇਹ ਰਹਿ ਗਏ। ਵੈਸੇ ਜਿਹੜੀਆਂ ਸਿੱਖ ਸੰਪਰਦਾਇਆਂ ਜਥੇਬੰਦੀਆਂ ਨੇ ਜਾਂ NRI ਵੀਰ ਨੇ ਜਾਂ ਫਿਰ ਸਮਾਜ ਸੇਵੀ ਸੱਜਣ ਨੇ, ਹਰੇਕ ਦੀ ਮਦਦ ਲਈ ਪਹੁੰਚੇ, ਪਰ ਪਤਾ ਨਹੀਂ ਇਹ ਵਿਚਾਰੀ ਜਿਹੜੀ ਬੀਬੀ ਹੈ, ਬਜ਼ੁਰਗ ਮਹਿਲਾ ਖਲੋਤੀ ਹੈ, ਤੇ ਪਤਾ ਨਹੀਂ ਕਿਸ ਤਰ੍ਹਾਂ ਜਿਹੜੀ ਰਹਿ ਗਈ। ਤਾਂ ਜ਼ਮੀਨ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਆ। ਇਸ ਵਕਤ ਨਾ ਜਿਹੜੀ ਜ਼ਮੀਨ ਦੇ ਉੱਤੇ ਅਸੀਂ ਦੇਖ ਰਹੇ ਹਾਂ ਵੀ 5 ਤੋਂ 7-7 ਫੁੱਟ ਜਿਹੜੀ ਰੇਤਾ ਚੜ੍ਹੀ ਹੋਈ ਹੈ, ਤਾਂ ਇਸ ਜ਼ਮੀਨ ਨੂੰ ਬਣਾਉਣ ਵਾਸਤੇ ਲੱਖਾਂ ਰੁਪਏ ਲੱਗਣੇ ਨੇ। ਪਰ ਇਸ ਜਿਹੜੀ ਬਜ਼ੁਰਗ ਮਹਿਲਾ ਨੇ, ਬੀਬੀ ਨੇ ਸਾਨੂੰ ਦੱਸਿਆ ਆ ਵੀ ਇਹ ਜਿਹੜੀ ਜ਼ਮੀਨ ਜਿਹੜੀ ਬਣਾਉਣ ਵਾਸਤੇ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਤੇ ਆੜ੍ਹਤੀਏ ਨੇ ਵੀ ਹੱਥ ਖੜੇ ਕਰਤੇ ਆ, ਕਿਉਂਕਿ ਇਹਨਾਂ ਨੇ ਜਦੋਂ 2023 ਦੇ ਵਿੱਚ ਪਾਣੀ ਆਇਆ ਤੇ ਇਹਦੇ ਢਾਹ ਲੱਗਦੀ ਹੈ ਪਿੰਡ ਘੜੁੰਮ।
ਨਾ, ਨਾ, ਗੱਟਾ ਬਾਦਸ਼ਾਹ।
ਤੇ ਇੱਥੋਂ ਬੰਨ੍ਹ ਟੁੱਟਦਾ ਹੈ ਤੇ ਇਹ ਬਸਤੀ ਲਾਲ ਸਿੰਘ ਵਾਲੀ, ਫਿਰੋਜ਼ਪੁਰ ਦਾ ਪਿੰਡ ਹੈ ਗੱਟਾ ਬਾਦਸ਼ਾਹ। ਤੇ ਇਹਦੇ ਨਾਲ ਹੀ ਕੇਂਦਰ ਬਿੰਦੂ ਬਣ ਜਾਂਦਾ, ਜਿੱਦਾਂ ਕਹਿ ਦਈਏ ਨਾ ਵੀ ਇਹਦੇ ਨਾਲ ਹੀ ਜੁੜਦਾ ਆ, ਨਾਲ ਇਹਦੇ ਘੜੁੰਮ ਪਿੰਡ ਆ, ਜਿੱਥੋਂ ਪਿਛਲੀ ਵਾਰੀ ਬੰਨ੍ਹ ਟੁੱਟਿਆ ਸੀ ਤੇ ਵੱਡਾ ਨੁਕਸਾਨ ਜਿਹੜਾ ਹੋਇਆ ਸੀ 2023 ਦੇ ਵਿੱਚ। ਤਾਂ ਇਸ ਵਾਰ 2025 ਦੇ ਵਿੱਚ ਜਦੋਂ ਪਾਣੀ ਆਉਂਦਾ ਹੈ ਤਾਂ ਉਹਨੇ ਜਿਹੜੀ ਤਬਾਹੀ ਜਿਹੜੀ ਮਚਾਈ, ਤਾਂ ਉਸ ਦਾ ਜਿਹੜੇ ਦ੍ਰਿਸ਼ ਜਿਹੜੇ ਬੜੇ ਭਿਆਨਕ ਸੀ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ, ਇਸ ਵਕਤ ਦੇਖ ਸਕਦੇ ਹੋ ਤੁਸੀਂ ਰੇਤਾ ਹੀ ਰੇਤਾ ਚੜ੍ਹੀ ਹੋਈ ਹੈ, ਜਿੱਥੇ ਵੇਖ ਲਓ ਰੇਤਾ ਹੀ ਰੇਤਾ। ਇਸ ਜ਼ਮੀਨ ਨੂੰ ਬਣਾਉਣ ਵਾਸਤੇ ਜਿਹੜੇ ਰੁਪਈਏ ਲੱਗਣੇ ਨੇ, ਉਹ ਬੀਬੀ ਲਾਉਣ ਤੋਂ ਅਸਮਰਥ ਆ। ਤੇ ਮਾਤਾ ਨੇ ਇਹ ਸਾਨੂੰ ਦੱਸਿਆ ਵੀ ਇੱਥੇ ਇਹਨਾਂ ਕੋਲੇ ਕੋਈ ਪਹੁੰਚਿਆ ਨਹੀਂ ਤੇ ਇਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਨਾ, ਇਸ ਜ਼ਮੀਨ ਤੋਂ ਚੱਲਦਾ ਸੀ। ਤੇ ਦੋ ਇਹਨਾਂ ਦੇ ਬੇਟੇ ਆ ਤੇ ਉਹੀ ਵਾਹੀ ਜੋਤੀ ਦਾ ਕੰਮ ਕਰਦੇ ਸੀ ਤੇ ਜਿਹੜੇ ਪਸ਼ੂ ਦਾ ਥੋੜ੍ਹਾ ਬਹੁਤਾ ਦੁੱਧ ਦਿੰਦੇ ਸੀ 2, 4, 5 ਕਿਲੋ, ਤੋਂ ਵੀ ਹੁਣ ਦੇਣਾ ਬੰਦ ਕਰਤਾ ਉਹਨਾਂ ਨੇ। ਤੇ ਮਾਤਾ ਜੁੜੇ ਆ ਸਾਡੇ ਨਾਲ, ਗੱਲਬਾਤ ਕਰ ਲੈਂਦੇ ਆ। ਹਾਂਜੀ ਮਾਤਾ ਜੀ, ਫਿਰ ਕਿਸ ਤਰ੍ਹਾਂ ਜਿਹੜਾ ਹੁਣ ਘਰ ਦਾ ਗੁਜ਼ਾਰਾ ਚੱਲਦਾ? ਤੇ ਪਹਿਲਾਂ ਤੁਹਾਡਾ ਨਾਂ ਕੀ ਹੈ?
ਦਿਆਲ ਕੌਰ।
ਕਿੱਦਾਂ ਚੱਲਦਾ ਫਿਰ ਹੁਣ ਘਰ ਦਾ ਗੁਜ਼ਾਰਾ?
ਕੀ ਕਰੀਏ ਦੱਸ ਕਿਤੇ, ਹੁਣ ਰੋਟੀ ਤੇ ਖਾਣੀ ਆ ਨਾ, ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਮਾੜਾ ਚੰਗਾ ਕਰੀ ਜਾਈਦਾ। ਤੇ ਜਿਹੜੀ ਜ਼ਮੀਨ ਸੀ ਸਾਰੀ ਖਰਾਬ ਹੋਈ, ਕੋਈ ਨਹੀਂ ਸਾਡੇ ਤਾਈਂ ਪਹੁੰਚਿਆ। ਤੇ ਆੜ੍ਹਤੀਏ ਨੇ ਵੀ ਸਾਡੇ ਹੱਥ ਖੜੇ ਕਰ ਦਿੱਤੇ, 5 ਲੱਖ ਰੁਪਈਆ ਵਿਆਜ ਤੇ ਚੁੱਕਿਆ ਸੀ। ਅੱਛਾ। ਤੇ ਉਹਨੇ ਆਖਿਆ ਵੀ ਹੁਣ ਤੁਹਾਡੀ ਜ਼ਮੀਨ ਤਾਂ ਖਤਮ ਹੋ ਗਈ ਆ, ਤਾਂ ਮੈਂ ਕੀ ਕਰਾਂ?
ਅੱਛਾ, ਆੜ੍ਹਤੀਏ ਨੇ ਮਤਲਬ ਬਿਲਕੁਲ ਹੱਥ ਖੜੇ ਕਰਤੇ ਵੀ ਮੈਂ ਨਹੀਂ ਦੇਣੇ।
ਹੱਥ ਖੜੇ ਕਰ ਦਿੱਤੇ।
ਤੇ ਫਿਰ ਘਰ ਦਾ ਗੁਜ਼ਾਰਾ ਤਾਂ ਬੜਾ ਮਾਤਾ ਔਖਾ ਹੋ
ਬੜਾ ਜ਼ਿਆਦਾ ਔਖਾ ਘਰ ਦਾ ਗੁਜ਼ਾਰਾ। ਤੇ ਹੁਣ ਪੈਸਾ ਹੋਊ ਤੇ ਜ਼ਮੀਨ ਕੋਈ ਸੂਤਰ ਕਰਾਂਗੇ। ਕੋਈ ਸਾਡੀ ਮਦਦ ਕਰੂ ਤੇ ਜ਼ਮੀਨ ਸੂਤਰ ਕਰਾਂਗੇ।
ਅੱਛਾ, ਤੇ ਕਿੰਨੀ ਕਿੰਨੀ ਰੇਤ ਜਿਹੜੀ ਲੱਗਦੀ ਚੜ੍ਹ ਗਈ?
4-4 ਫੁੱਟ ਸਾਡੇ ਰੇਤ ਚੜ੍ਹ ਗਈ।
ਅੱਛਾ, ਮਤਲਬ ਜਿਸ ਤਰ੍ਹਾਂ ਸਰਕਾਰ ਨੇ ਕਿਹਾ "ਜਿਸਕਾ ਖੇਤ ਉਸਕੀ ਰੇਤ", ਤੇ ਉਦੋਂ ਰੇਤ ਰੂਤ ਤੁਸੀਂ ਚੁਕਾਈ ਨਹੀਂ?
ਨਹੀਂ, ਕੋਈ ਨਹੀਂ ਚੁਕਾਈ ਰੇਤ ਉਦੋਂ, ਉਧਰੋਂ ਉਧਰੋਂ ਪਾਸਿਓਂ ਪਾਸਿਓਂ ਚੁੱਕੇ, ਸਾਡੇ ਤਾਈਂ ਕੋਈ ਪਹੁੰਚਿਆ ਹੀ ਨਹੀਂ।
ਨਹੀਂ, ਤੁਹਾਡਾ ਕੋਈ ਆਪਣਾ ਸਾਧਨ ਨਹੀਂ ਕੋਈ ਹੈਗਾ?
ਨਹੀਂ, ਸਾਧਨ ਨਹੀਂ ਨਾ ਹੈਗਾ ਕੋਈ।
ਤੇ ਮਤਲਬ ਰੇਤ ਵੀ ਇਹ ਚੰਗੀ ਹੈ ਕਿ ਨਹੀਂ ਰੇਤ ਵੈਸੇ?
ਨਹੀਂ, ਨਹੀਂ, ਇਹ ਰੇਤ ਮਿੱਟੀ ਆ ਰਲੀ ਮੇਰੀ।
ਅੱਛਾ, ਤਾਂ ਹੀ ਨਹੀਂ ਕਿਸੇ ਨੇ
ਤਾਂ ਨਹੀਂ ਕਿਸੇ ਚੁੱਕੀ। ਜੇ ਰੇਤ ਚੰਗੀ ਹੁੰਦੀ ਨਾ, ਫੇਰ ਸਾਰੇ ਚੁੱਕਦੇ, ਉਧਰੋਂ ਹੈੜ ਵੱਲੋਂ ਹੀ ਸਾਰੇ ਚੁੱਕਦੇ ਰਹੇ।
ਅੱਛਾ,
ਇਹ ਤਾਂ ਮਿੱਟੀ ਜਿਹੜਾ ਕੋਈ ਵੇਖ ਕੇ ਛੱਡ ਜਾਂਦਾ ਹੈ।
ਅੱਛਾ, ਵੇਖ ਕੇ ਛੱਡਦਾ, ਰੇਤ ਚੁੱਕੀ ਨਹੀਂ ਗਈ।
ਚੁੱਕੀ ਨਹੀਂ ਗਈ।
ਤਾਂ ਫੇਰ ਹੁਣ ਮਤਲਬ ਜਦੋਂ 2023 ਦੇ ਵਿੱਚ ਜਦੋਂ ਪਾਣੀ ਆਇਆ, ਹਨਾ?
ਉਦੋਂ ਮਾੜ ਮੋਟ ਸੂਤਰ ਕੀਤੀਆਂ ਸੀ ਤੇ ਉਹ ਆੜ੍ਹਤ ਦੇ ਜਿਹੜਾ ਕਰਜ਼ਾ ਚੜ੍ਹਿਆ ਸੀ, ਤੇ ਹੁਣ ਫਿਰ ਆੜ੍ਹਤੀਆ ਕੀ ਕਰੇ?
ਅੱਛਾ, ਤੇ ਫਸਲ ਫਿਰ 2023 ਤੋਂ ਲੈ ਕੇ ਮਤਲਬ ਜੇ ਕੀ ਗੱਲ ਕਰੀਏ 24 ਤੱਕ ਪੈਲੀ ਬਣ ਗਈ ਸੀ?
ਮਾੜੀ ਮੋਟੀ ਹੁੰਦੀ ਸੀ ਫਸਲ, ਪਾਣੀ ਨਾਲ ਧੁੱਪੀਆਂ ਸੀ ਪੈਲੀਆਂ, ਖਰਾਬ ਹੋਈਆਂ ਸੀ। ਤੇ ਜੇ ਹੋਣ ਲੱਗੀ ਤੇ ਹੁਣ ਕੋਈ ਰਹਿ ਨਹੀਂ ਗਿਆ ਕਿਸੇ ਤਰ੍ਹਾਂ ਦਾ। 4-4 ਫੁੱਟ ਰੇਤ ਚੜ੍ਹੀ ਇੱਧਰ ਇੱਕ।
ਬਿਲਕੁਲ, ਤਾਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਸੀ ਵੀ ਹੁਣ ਜਿੱਦਾਂ ਕੋਈ ਘਰ ਦਾ ਗੁਜ਼ਾਰਾ ਕਰਨਾ ਹੁਣ
ਘਰ ਦਾ ਗੁਜ਼ਾਰਾ, ਸਾਡੇ ਤੇ ਕੋਠਿਆਂ ਤੋਂ ਅਜੇ ਬਾਲੇ ਨੀ ਲੱਥੇ।
ਅੱਛਾ, ਛੱਤ ਵੀ ਬਾਲਿਆਂ ਵਾਲੀ ਹੈ?
ਛੱਤ ਵੀ ਬਾਲਿਆਂ ਵਾਲੀ ਆ ਸਾਡੀ। ਜਾ ਕੇ ਤੁਸੀਂ ਵੇਖ ਸਕਦੇ, 88 ਆਏ ਪਾਣੀ ਦੀਆਂ ਸਾਡੀਆਂ ਕੰਧਾਂ ਕੋਠੇ ਸਾਰੇ ਪਾਟੇ।
ਅੱਛਾ, 88 ਦੇ ਸਮੇਂ ਤੋਂ ਜਦੋਂ ਪਾਣੀ ਆਇਆ, ਉਦੋਂ ਵੀ ਏਦਾਂ ਘਰਾਂ 'ਚ ਪਾਣੀ ਵੜ ਗਿਆ?
ਪਾਣੀ ਘਰਾਂ 'ਚ ਵੜਿਆ ਸੀ, ਸਾਰੇ ਕੋਠੇ ਕੰਧਾਂ ਪਾਟੇ, ਉੱਤੇ ਬਾਲੇ ਆ, ਜਾ ਕੇ ਵੇਖ ਸਕਦੇ ਤੁਸੀਂ, ਇਸ ਤਰ੍ਹਾਂ ਵੀਡੀਓ ਬਣਾ ਕੇ ਪਾ ਸਕਦੇ ਤੁਸੀਂ।
ਜ਼ਮੀਨ ਵੈਸੇ ਮਾਤਾ ਕਿੰਨੀ?
ਜ਼ਮੀਨ 4.5 ਕਿੱਲੇ ਥਾਂ।
ਤੇ ਉਹਦੇ 'ਚ ਬਚੀ ਕਿੰਨੀ?
ਬਚੀ ਉਧਰ ਆ 2 ਕੁ ਕਿੱਲੇ ਥਾਂ ਜਿਹੜੀ ਬੰਨੋਂ ਪਾਰ ਆ, ਉਹ ਬਚੀ ਆ। ਅੱਛਾ। ਹਾਂ, ਤੇ ਉਹ ਤਾਂ ਤੈਨੂੰ ਪਤਾ ਤਿੰਨ ਅਸੀਂ ਟੱਬਰ ਖਾਣ ਵਾਲੇ, ਤੇ ਉਹ ਕਿੰਨੀ ਕੁ ਆ।
ਅੱਛਾ, ਦੋ ਮੁੰਡੇ ਵਿਆਹੇ ਆ?
ਹਾਂ, ਵਿਆਹੇ ਆ, ਨਿੱਕੇ ਨਿੱਕੇ ਬੱਚੇ, ਇੱਕ ਦੀਆਂ ਤਿੰਨ ਗੁੱਡੀਆਂ, ਇੱਕ ਦਾ ਲੜਕਾ।
ਦੋ ਪਰਿਵਾਰ ਹੋ ਗਏ ਤੇ ਤੀਜਾ ਪਰਿਵਾਰ ਤੁਸੀਂ ਹੋ।
ਠੀਕ, ਠੀਕ ਆ।
ਅੱਛਾ, ਤਿੰਨ ਪਰਿਵਾਰਾਂ ਦਾ ਗੁਜ਼ਾਰਾ ਜਿਹੜਾ ਮਤਲਬ ਔਖਾ ਹੋਇਆ ਪਿਆ।
ਠੀਕ, ਔਖਾ ਹੋਇਆ ਪਿਆ ਬਹੁਤ ਜ਼ਿਆਦਾ।
ਤੇ ਕੀ ਕਹਿਣਾ ਚਾਹੁੰਦੇ ਹੋ, ਮਤਲਬ ਜਿਸ ਤਰ੍ਹਾਂ ਜੇ ਤੁਹਾਡੀ ਲੱਗੀ ਨੇ
ਕੋਈ ਸਾਡਾ ਮਦਦ ਕਰੇ, ਕੋਈ ਭੈਣ ਭਰਾ ਸਾਡੀ ਮਦਦ ਕਰੇ, ਕੋਈ ਸੰਸਥਾ ਵਾਲਾ ਮਦਦ ਕਰੇ, ਫਿਰ ਅਸੀਂ ਕੋਈ ਪੈਲੀ 2 ਕਿੱਲੇ ਬਣਾ ਲਿਆਂਗੇ।
ਇੱਥੇ ਮਾਤਾ ਕਿੰਨੀ ਪੈਲੀ ਖਰਾਬ ਹੋਈ ਜਿਹੜੀ?
ਇੱਥੇ 4.5 ਕਿੱਲੇ ਥਾਂ।
4.5 ਕਿੱਲੇ ਥਾਂ।
ਹਾਂ, ਆਵੇ ਦੜੇ ਚੜ੍ਹੇ ਪਏ, ਕੋਈ ਨਹੀਂ ਰੇਤ ਸਾਡਾ ਚੁੱਕਣ ਵਾਲੀ ਨਹੀਂ ਗੀ ਰੇਤ, ਵਿੱਚ ਮਿੱਟੀ ਰਲੀ, ਵਿੱਚ ਰੇਤ ਰਲੀ, 4-4 ਫੁੱਟ ਚੜ੍ਹੀ ਪਈ ਸਾਰੇ, ਵੇਖੋ।
ਮਾਤਾ, ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਤੇ ਕਿਹੜਾ ਨੰਬਰ ਤੁਸੀਂ ਦਿੰਦੇ ਹੋ ਆਪਣਾ?
ਆਵੇ ਮੇਰੇ ਕੋਲ ਨੰਬਰ ਹੈਗਾ।
ਅੱਛਾ, ਤੇ ਮੋਬਾਈਲ ਤੇ ਨੰਬਰ ਹੈ। ਅੱਛਾ, ਮੋਬਾਈਲ ਨੰਬਰ ਇਹਨਾਂ ਨੇ, ਮਾਤਾ ਨੇ ਮੋਬਾਈਲ ਦੇ ਪਿੱਛੇ ਲਿਖ ਕੇ ਰੱਖਿਆ, ਤੁਸੀਂ ਇੱਕ ਦੇਖ ਵੀ ਸਕਦੇ ਹੋ, ਮੈਂ ਬੋਲ ਵੀ ਦਊਂਗਾ ਵੀ ਆਹ ਇਹਨਾਂ ਦਾ ਨੰਬਰ ਆ। ਤੇ ਵੈਸੇ ਮੈਂ ਬੋਲ ਵੀ ਦੇਣਾ ਕਿਉਂਕਿ ਜੇ ਕਿਸੇ ਨੇ ਮਦਦ ਕਰਨੀ ਨਾ ਇਹਨਾਂ ਮਾਤਾ ਦੀ, ਬਜ਼ੁਰਗ ਮਾਤਾ ਵਿਚਾਰੀ ਇੱਥੇ ਰੇਤ ਦੇ ਵਿੱਚ ਸਾਨੂੰ ਵੇਖ ਕੇ ਆ ਗਈ ਵੀ ਅਸੀਂ ਅਚਾਨਕ ਲੰਘਦੇ ਪਏ ਸੀ ਤੇ ਰਸਤੇ 'ਚ ਵੇਖਿਆ ਵੀ ਇੱਥੇ ਰੇਤ ਬਹੁਤ ਚੜ੍ਹੀ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕਿਹਾ ਸੀ ਜਿਸਕਾ ਖੇਤ ਉਸਕੀ ਰੇਤ, ਉਹਦੇ ਤਹਿਤ ਨਾ ਅਸੀਂ ਕਿਹਾ ਚੱਲ ਥੋੜ੍ਹਾ ਵੇਖ ਤੇ ਲਈਏ, ਮਤਲਬ ਇੰਨੀ ਇੰਨੀ ਰੇਤ ਮਤਲਬ ਜੀ ਜੀ।
ਤੁਹਾਨੂੰ ਵੇਖ ਕੇ ਤੇ ਫਿਰ ਮੈਂ ਆ ਗਈ।
ਤੇ ਇਹ ਮਾਤਾ ਨਾਲ ਜੇ ਕਿਸੇ ਨੇ ਸੰਪਰਕ ਕਰਨਾ ਭਈ, ਇਹਦਾ ਮਾਤਾ ਜੀ ਦਾ ਨੰਬਰ ਆ 98762 ਤੇ 15460। ਇੱਕ ਵਾਰੀ ਦੁਬਾਰਾ ਰਿਪੀਟ ਕਰਾ ਦਿੰਦੇ ਆ ਤੁਹਾਨੂੰ, 98762 ਤੇ 15460। ਤੇ ਇਹ ਜਿਹੜੀ ਜ਼ਮੀਨ ਜਿਹੜੀ ਹੈ ਨਾ ਮਾਤਾ ਦੀ, ਇਹ ਹੈਗੀ ਵੈਸੇ ਜ਼ਿਲ੍ਹਾ ਫਿਰੋਜ਼ਪੁਰ ਦੇ ਆ, ਪਿੰਡ ਗੱਟਾ ਬਾਦਸ਼ਾਹ ਤੇ ਬਸਤੀ ਲਾਲ ਸਿੰਘ ਵਾਲੀ। ਤੇ ਜੇ ਗੱਲ ਕਰੀਏ ਨਾ ਇਹਦੇ, ਜਿੱਥੇ ਪਿਛਲੀ ਵਾਰੀ ਬੰਨ੍ਹ ਟੁੱਟਾ ਸੀ ਪਿੰਡ ਘੜੁੰਮ, ਆਹ ਪਿੱਛੇ ਬੰਨ੍ਹ ਟੁੱਟਿਆ ਸੀ ਦ੍ਰਿਸ਼ ਉਦੋਂ ਵਕਤ, ਉਸ ਵਕਤ ਬੜੇ ਭਿਆਨਕ ਸੀ। ਤੇ ਆਹ ਜਿਹੜੀ ਜ਼ਮੀਨ ਜਿਹੜੀ ਹੈ ਨਾ ਮਾਤਾ ਦੀ, ਸਾਰੀ ਸਾਰੀ ਖਰਾਬ ਹੋ ਚੁੱਕੀ ਹੈ, ਰੇਤਾ 4-4 5-5 ਫੁੱਟ ਚੜ੍ਹ ਚੁੱਕੀ ਹੈ। ਤੇ ਜੇ ਕਿਸੇ ਵੀਰ ਨੇ ਮਦਦ ਕਰਨੀ ਹੋਵੇ ਨਾ, ਨੰਬਰ ਤੁਹਾਨੂੰ ਦੱਸਤਾ, ਤੇ ਫੋਨ ਦੇ ਵਿੱਚ ਵੀ, ਰਿਕਾਰਡਿੰਗ ਦੇ ਵਿੱਚ ਵੀ ਨੰਬਰ ਜਿਹੜਾ ਇਹਦੇ ਵਿੱਚ ਤੁਹਾਨੂੰ ਦਿਖਾਤਾ, ਵੈਸੇ ਵੀ ਨੰਬਰ ਪਾ ਦੇਵਾਂਗੇ ਆਪਾਂ। ਜੇ ਕਿਸੇ ਨੇ ਮਦਦ ਕਰਨੀ ਨਾ ਮਾਤਾ ਦੀ, ਤੇ ਸਿੱਧਾ ਹੀ ਫੋਨ ਕਰਨਾ। ਅਸੀਂ ਨਹੀਂ ਕਹਿੰਦੇ ਵੀ ਮਤਲਬ ਇਸ ਨੰਬਰ ਤੇ ਕਾਲ ਕਰੋ, ਉਸ ਨੰਬਰ ਤੇ ਕਾਲ ਕਰੋ। ਮਾਤਾ ਦਾ ਨੰਬਰ, ਮਾਤਾ ਤੁਹਾਡਾ ਹੀ ਨੰਬਰ ਹੈ ਨਾ, ਤੁਹਾਡੇ ਕੋਲ ਹੁੰਦਾ?
ਹਾਂਜੀ, ਹਾਂਜੀ।
ਇਹ ਮਾਤਾ ਦਾ ਨੰਬਰ ਹੈ ਭਈ। ਤੇ ਜੇ ਕਿਸੇ ਵੀਰ ਨੇ ਮਦਦ ਕਰਨੀ ਨਾ, ਸਿੱਧਾ ਮਾਤਾ ਨਾਲ ਸੰਪਰਕ ਕਰੋ ਤੇ ਇਹਨਾਂ ਦੀ ਮਦਦ ਜਿਹੜੀ ਇਹਨਾਂ ਤੱਕ ਸਿੱਧੀ ਪਹੁੰਚੇਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਅਜਿਹੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਅਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਫੋਲੋ ਤੇ ਕਮੈਂਟਾਂ ਦੇ ਵਿੱਚ ਜਿਹੜਾ ਆਪਣੇ ਜਿਹੜੇ ਜਵਾਬ ਦਿਓ ਤੇ ਕਿਸੇ ਨਾ ਕਿਸੇ ਦੀ ਜਿਹੜੀ ਮਦਦ ਹੋ ਸਕੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਦੀ ਵੀਡੀਓ 'ਚ ਇੰਨਾ ਹੀ।